ਗਗਨ ਦਮਾਮਾ ਬਾਜਿਓ, ਭਰੇ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਏ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬੂ ਨ ਛੋਡੇ ਖੇਤ। ਸੇਵਾ ਕੋ ਦੋ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਵੇ ਨਾਮ। ਪਿਆਰੀ ਸਾਧ ਸੰਗਤ ਜੀ, ਦਾਸ ਕੈਪਟਨ ਸਤਪਾਲ, ਸਤਿਗੁਰੂ ਕਬੀਰ ਮੰਦਰ ਧਰਮਸ਼ਾਲਾ ਦਾ ਗੁਰੂ ਘਰ ਦਾ ਕੂਕਰ, ਆਪ ਜੋ ਸੰਗਤ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਜੋ ਇੱਕੀ ਦਸੰਬਰ ਨੂੰ kanwa ਅੱਡਾ ਆਰ ਕੇ ਰਿਜ਼ੋਰਟ ਦੇ ਵਿੱਚ ਜੋ ਕਬੀਰ ਪੰਥ ਦਾ ਤੀਸਰਾ ਮਹਾਂ ਸਮਾਗਮ ਕਰਵਾ ਰਹੇ ਹਨ, ਉਹ ਜੋ ਉਹਨਾਂ ਦੇ ਸੇਵਕ ਹਨ ਉਸ ਸੁਸਾਇਟੀ ਦੇ, ਮੈਂ ਆਪਣੀ ਸਭਾ ਵੱਲੋਂ, ਆਪਣੇ ਨਗਰ ਦੇ ਸਾਰੇ ਸਮਾਜ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ ਤੇ ਨਾਲ ਹੀ ਉਹਨਾਂ ਨੂੰ ਆਸ਼ਵਾਸਨ ਦਿੰਦਾ ਹਾਂ ਕਿ ਅਸੀਂ ਵੱਧ ਤੋਂ ਵੱਧ ਆਪਣੇ ਜੋ ਕਬੀਰ ਪੰਥ ਦੇ ਆਪਣੀ ਸੰਗਤ ਹੈ, ਉਹਨਾਂ ਨੂੰ ਲੈ ਕੇ ਉਸ ਦਿਨ ਆਪਣੀ ਤਿਲ ਫੁੱਲ ਭੇਟਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ ਜੀ। ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੇ ਜੈ। ਕਬੀਰ ਜੈ, ਕਬੀਰ ਜੈ, ਕਬੀਰ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੇ, ਗੁਰੂ ਕਾਂਸ਼ੀ ਧਾਮ ਕੇ, ਗੁਰੂ ਮਗਰ ਧਾਮ ਕੇ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੇ ਜੈ। ਕਬੀਰ, ਧੰਨ ਕਬੀਰ।